ਅੱਜ ਭਾਜੀ ਕੋਈ ਸਾਢੇ ਕੁ ਅੱਠ ਵਜੇ ਦੇ ਕਰੀਬ, ਪਹਿਲਾਂ ਇੱਕ ਸਾਢੇ ਕੁ ਛੇ ਵਜੇ ਇਹਨਾਂ ਦਾ ਇੱਕ ਬੰਦਾ ਆਉਂਦਾ ਵਾ, ਤੇਲ ਬਾਰੇ ਪੁੱਛਦਾ ਜੀ ਕਿ ਮੈਂ ਤੇਲ ਲੈਣਾ ਵਾ ਦੋ ਕੁ ਹਜ਼ਾਰ ਲੀਟਰ ਤੇ ਮੈਂ ਇੱਦਾਂ ਦਾ ਮੇਰਾ ਇੱਕ ਸੜਕ ਦਾ ਕੰਮ ਚੱਲ ਰਿਹਾ ਵਾ, ਤੇ ਪੁੱਛ ਕੇ ਚਲਾ ਗਿਆ ਜੀ, ਚਲੋ ਮੈਂ ਆਉਂਦਾ ਵਾ। ਫਿਰ ਸਾਢੇ ਅੱਠ ਵਜੇ ਚਾਰ ਬੰਦੇ ਆਏ ਨੇ, ਦੋ ਜਣੇ ਆਏ ਟਰੈਕਟਰ ਟਰਾਲੀ ਤੇ, ਦੋ ਜਣੇ ਆਏ ਇਹਨਾਂ ਦੇ ਸਵਿਫਟ ਗੱਡੀ ਦੇ ਨਾਲ। ਤੇ ਫਿਰ ਇਹਨਾਂ ਨੇ ਜੀ ਛੇ ਸੌ ਸੱਤ ਸੌ ਲੀਟਰ ਤੇਲ ਡਰੰਮਾਂ ਦੇ ਵਿੱਚ ਭਜਾਇਆ ਵਾ ਤੇ ਅ, ਤੇਲ ਪਵਾ ਕੇ, ਤੇ ਫਿਰ ਇਹਨਾਂ ਨੇ ਟਰੈਕਟਰ ਸਾਈਡ ਤੇ ਖਿਲਾਰ ਲਿਆ। ਤੇ ਫਿਰ ਇਹਨਾਂ ਦੇ ਸਾਡੇ ਬਾਕੀ ਦੂਜੀ ਗੱਡੀ ਮਗਰ ਆ ਰਹੀ, ਉਹਦੇ 'ਚ ਤੇਲ ਪਾਉਣਾ। ਫਿਰ ਇਹਨਾਂ ਨੇ ਟਰੈਕਟਰ ਟਰਾਲੀ ਪਹਿਲਾਂ ਤੋਰ ਦਿੱਤਾ। ਫਿਰ ਉਸ ਤੋਂ ਬਾਅਦ ਇਹਨਾਂ ਸਵਿਫਟ ਗੱਡੀ ਫੁੱਲ ਕਰਾ ਕੇ ਉਹ ਵੀ ਇੱਕ ਖਿਲਾਰ ਕਰਕੇ ਇਹਨਾਂ ਨੇ ਸਾਈਡ ਤੇ ਖਿਲਾਰ ਲਈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਉਹ ਵੀ ਭਜਾਤੀ ਤੇ ਇੱਕ ਬੰਦਾ ਇੱਥੇ ਖਿਲਾਰ ਗਏ ਕਿ ਅਸੀਂ ਦੂਜਾ ਬੰਦਾ ਤੇਲ ਪਾ ਕੇ ਤੇ ਫਿਰ ਤੁਹਾਨੂੰ ਇਕੱਠੀ ਪੇਮੈਂਟ ਕਰਦੇ ਆ। ਜਦੋਂ ਉਹ ਇੰਨੀ ਬੰਦਾ ਖਿਲਾਰ ਕੇ ਤੇ ਉਹ ਬੰਦਾ ਪਿੱਛੇ ਦੀ ਪਾਣੀ ਪੀਣ ਦੇ ਬਹਾਨੇ ਪਿੱਛੋਂ ਦੀ ਭਾਜੀ ਕੰਧ ਟੱਪ ਕੇ ਭੱਜ ਗਿਆ ਜੀ ਇੱਥੋਂ।
ਕਿੰਨੇ ਕੁ ਦਾ ਜਿਹੜਾ ਉਹ ਨੁਕਸਾਨ ਹੋਇਆ ਵਾ ਜੀ ਤੁਹਾਡਾ?
ਤੇ ਸਾਡਾ ਕੋਈ ਪਝੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਭਾਜੀ ਨੁਕਸਾਨ ਹੋ ਗਿਆ ਜੀ।
ਕੁਛ ਤੁਹਾਨੂੰ ਸ਼ੱਕ ਜਾਂ ਕੋਈ ਇਹੋ ਜਿਹੀ ਗੱਲਬਾਤ?
ਨਹੀਂ ਜੀ ਭਾਜੀ, ਬਿਲਕੁਲ ਅਣਪਛਾਤੇ ਵਿਅਕਤੀ ਆ, ਹਲੇ ਕੋਈ ਸ਼ੱਕ ਨਹੀਂ ਇਹਨਾਂ ਦੇ ਕਹਿ ਸਕਦੇ ਕੋਈ। ਬਾਕੀ ਪੰਪ ਦੇ ਵਿੱਚ ਕਾਫੀ ਵਾਰੀ ਤੇਲ ਪਵਾ ਕੇ ਲੜ- ਲੜਕੇ ਸਕੂਲਾਂ ਦੇ, ਕਾਲਜਾਂ ਦੇ ਭੱਜਦੇ ਰਹੇ ਨੇ। ਇਹਨਾਂ ਦਾ ਕੱਲ੍ਹ ਹੀ ਹਲੇ ਮੇਰਾ ਫੈਸਲਾ ਹੋਇਆ ਜੀ। ਉਸ ਤੋਂ ਪਹਿਲਾਂ ਮੇਰੇ ਕਦੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਕਦੀ ਪੰਪ ਤੋਂ ਗਟਰ ਚੁੱਕੇ ਜਾਂਦੇ ਨੇ, ਕਦੀ ਤੇਲ ਪਵਾ ਕੇ ਭੱਜ ਜਾਂਦੇ ਨੇ। ਇਸ ਮਹੀਨੇ ਦੇ ਵਿੱਚ ਅੱਠਵੀਂ ਦਸਵੀਂ ਵਾਰਦਾਤ ਹੈ ਜੀ ਇਹ। ਅੱਜ ਤੇ ਬਹੁਤ ਵੱਡੀ ਵਾਰਦਾਤ ਹੋ ਗਈ ਹੈ ਜੀ ਇਹ।
ਪੁਲਿਸ ਕੰਪਲੇਂਟ ਕੀਤੀ ਸੀ ਪਹਿਲਾਂ ਤੁਸੀਂ?
ਸਰ ਹਾਂਜੀ, ਮੈਂ ਪਹਿਲਾਂ ਵੀ ਕੰਪਲੇਂਟ ਕੀਤੀ ਸੀਗੀ ਜੀ, ਜਿਹਦੀ ਹਲੇ ਤੱਕ ਕੋਈ ਵੀ ਹਲੇ ਕੋਈ ਸੁਣਾਈ ਨਹੀਂ ਹੋਈ ਜੀ। ਜਿਹੜੇ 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 ਬੰਦੇ ਗਟਰ ਵਾਲੇ ਨੇ, ਜਿਹੜੇ ਚੁੱਕ ਕੇ ਲੈ ਕੇ ਗਏ ਨੇ, ਜਿਹੜੇ ਕੱਲ੍ਹ ਜਿਹੜੇ ਸਕੂਲ ਦੇ ਮੁੰਡੇ ਸੀ, ਮੈਂ ਉਹ ਟਰੇਸ ਕਰ ਲਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਘਰਦਿਆਂ ਨੇ ਆ ਕੇ ਉਹਨਾਂ ਦਾ ਮਾਫੀ ਮੰਗ ਕੇ ਉਹਨਾਂ ਨੂੰ ਛਡਾਇਆ ਗਿਆ। ਤੇ ਬਾਕੀ ਇੱਕ ਦੋ ਹੋਰ ਜਿਹੜੇ ਹੈਗੇ ਨੇ ਕਾਰਾਂ ਵਾਲੇ ਜਿਹੜੇ, ਉਹ ਹਲੇ ਤੱਕ ਵੀ ਨਹੀਂ ਲੱਭੇ ਜੀ।
ਨੇ ਪਹਿਲੀ ਜਿਹੜੀ ਕੰਪਲੇਂਟ ਕੀਤੀ, ਉਹ ਤੇ ਉਹ ਪੁਲਿਸ ਨੇ ਕਾਰਵਾਈ ਕੀਤੀ ਸੀ?
ਸਰ, ਜਿਹੜੀ ਹਲੇ ਜਿਹੜੀ ਪਹਿਲੀ ਰਾਤ ਨੂੰ ਜਿਹੜੀ ਚੋਰੀ ਹੋਈ ਗਟਰਾਂ ਵਾਲੀ ਦੀ ਹਲੇ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਦੋ ਤੇਲ ਵਾਲੀਆਂ ਹੋਈਆਂ ਵਾ, ਉਹਨਾਂ ਦੇ ਵੀ ਹਲੇ ਬੰਦੇ ਨਹੀਂ ਕੋਈ ਲੱਭੇ, ਟਰੇਸ ਹੋਏ। ਜਿਹੜੇ ਕੱਲ੍ਹ ਪਰਸੋਂ ਬਾਈ ਤਰੀਕ, ਵੀਹ ਤਰੀਕ ਨੂੰ, ਚੌਵੀ ਤਰੀਕ ਨੂੰ ਹੋਇਆ ਵਾ, ਉਹਦੇ ਬੰਦੇ ਟਰੇਸ ਹੋ ਗਏ ਜੀ। ਉਹ ਸਕੂਲ ਦੇ ਬੱਚੇ ਸੀਗੇ ਜੀ ਉਹ।
ਅੱਜ ਜਿਹੜੀ ਹਜ਼ਾਰਾਂ ਰੁਪਇਆਂ ਦੀ ਅਹ, ਹੋਇਆ ਵਾ ਕਾਂਡ, ਇਸ ਦੇ ਉੱਪਰ ਪੁਲਿਸ ਵੱਲੋਂ ਕੀ ਆਸ਼ਵਾਸਨ ਦਵਾਇਆ ਜਾ ਰਿਹਾ?
ਸਾਹਿਬ, ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਉਸ ਵੇਲੇ ਮੌਕੇ ਤੇ ਪੁੱਜਾ ਵਾ। ਉਹਨਾਂ ਨੇ ਸਾਰੀ ਸੀਸੀਟੀਵੀ ਫੁਟੇਜ ਲਗਾਈ ਹੈ ਔਰ ਸਾਰੀਆਂ ਟੀਮਾਂ ਹੁਣ ਤੱਕ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਵਿਸ਼ਵਾਸਨ ਦਵਾਇਆ ਕਿ ਜਲਦੀ ਤੋਂ ਜਲਦੀ ਬੰਦੇ ਟਰੇਸ ਹੋ ਜਾਣਗੇ ਜੀ।
ਕੀ ਮੰਗ ਕੀ ਹੈ ਤੁਹਾਡੀ?
ਸਰ, ਇਹੋ ਮੰਗ ਹੈ ਕਿ ਅਸੀਂ ਵੇਖੋ, ਅਸੀਂ ਆਪਣਾ ਕਾਰੋਬਾਰ ਕਰੀਏ ਕਿ ਆਏ ਦਿਨ ਸਾਡੇ ਨਾਲ ਮਹੀਨੇ ਦੇ ਵਿੱਚ ਦਸ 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 ਵਾਰੀ ਲੋਕੀ ਦਾ ਤੇਲ ਪਾ ਕੇ ਭੱਜੇ, ਤੇ ਅਸੀਂ ਕਿੱਦਾਂ ਕਾਰੋਬਾਰ ਕਰਾਂਗੇ? ਅਸੀਂ ਸੇਫ ਹੀ ਨਹੀਂ ਹੈਗੇ ਜੀ, ਤੇ ਕਿੱਦਾਂ ਕਿੱਦਾਂ ਕਾਰੋਬਾਰ ਕਰਾਂਗੇ ਅਸੀਂ? ਉਨੀ ਸਾਨੂੰ ਬਚਤ ਨਹੀਂ ਹੈਗੀ ਜਿਹਨਾਂ ਸਾਡੇ ਲੋਕੀ ਤੇਲ ਪਾ ਕੇ ਭੱਜ ਜਾਂਦੇ ਆ।
ਅਹ, ਤੇਲ ਪਵਾ ਕੇ ਟਰਾਲੀ ਭੱਜੀ ਆ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਦੀ?
ਬਸ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ।
ਟਰਾਲੀ ਦੇ ਉੱਤੇ ਤੁਸੀਂ ਵੀ ਦੇਖ ਹੀ ਲਿਆ, ਚਾਰ ਬੰਦੇ ਆਏ ਆ। ਇੱਕ ਅ, ਟਰੈਕਟਰ ਤੇ ਸੀ, ਦੋ ਅ, ਤਿੰਨ ਕਾਰ ਦੇ ਵਿੱਚ ਆ। ਉਹਨਾਂ ਨੇ ਤਿੰਨ ਡਰਮ ਭਰਵਾਏ ਆ। ਇੱਕ ਗੱਡੀ ਦੇ ਵਿੱਚ ਸਵਿਫਟ ਡਿਜ਼ਾਇਰ ਹੈਗੀ ਆ ਛੋਟੀ ਡਿੱਗੀ ਵਾਲੀ, ਉਹਦੇ ਵਿੱਚ ਤੇਲ ਪਵਾ ਕੇ ਉਹ ਬਿਨਾਂ ਪੈਸੇ ਦਿੱਤੇ ਦੌੜ ਗਏ। ਉਹਦਾ ਅਸੀਂ ਚਾਰ ਚਾਰ ਲੱਗਦੇ ਆ, ਚਾਰ ਹੀ ਦੱਸੇ।
ਇਹ ਟੋਟਲ ਕਿੰਨੇ ਜਾਣੇ ਬੰਦੇ ਹੈਗੇ ਸੀ ਜੀ? ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰਦਾਤਾਂ ਜਿਹੜੀਆਂ ਹੋਈਆਂ ਵਾ, ਹੁਣ ਤੱਕ ਦੀ ਉਹਨਾਂ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ?
ਪਹਿਲਾਂ ਦਾ ਤਾਂ ਇਹਨਾਂ ਦੀ ਕੋਈ ਮੇਰੇ ਤਾਂ ਨੋਟਿਸ ਨਹੀਂ ਗਿਆ ਇਹੋ ਜਿਹੀ ਪਹਿਲਾਂ ਦੀ, ਲੇਕਿਨ ਜਿਹੜੀ ਵੀ ਨੋਟਿਸ 'ਚ ਆਉਂਦੀ, ਇਮੀਡੀਏਟ ਪਰਚਾ ਦੇ ਕੇ ਤਾਂ ਉਹਦੀ ਕਾਰਵਾਈ ਕਰੀਦੀ ਹੈ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਉਹਨਾਂ?
ਹਾਂਜੀ ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਆ, ਉਹ ਦੇਖੇ ਦੇਖ ਰਹੇ ਆ ਅੰਮ੍ਰਿਤਸਰ ਸਾਈਡ ਦੀ ਅਹ, ਇੱਧਰਲੀ ਸਾਈਡ ਨੂੰ ਗਏ ਆ ਉਹ ਟਰੈਕਟਰ ਟਰਾਲੀ ਤੇ।
ਕਿੰਨੇ ਦਾ ਜਿਹੜਾ ਤੇਲ ਪਵਾਇਆ ਗਿਆ ਜੀ?
ਲਗਭਗ ਪਝੱਤਰ ਤੋਂ ਅੱਸੀ ਹਜ਼ਾਰ ਦੇ ਵਿੱਚ ਹੈਗਾ।